CBI ਆਈ, CBI ਨੇ ਗ੍ਰਿਫਤਾਰੀ ਕਰ ਲਈ, ਪਰ ਜਦੋਂ CBI ਨੇ ਗ੍ਰਿਫਤਾਰੀ ਕਰ ਲਈ, ਰਿਮਾਂਡ ਮੰਗ ਲਿਆ, ਫਿਰ ਵਿਜੀਲੈਂਸ ਨੇ ਵਿੱਚ ਟੰਗ ਅੜਾ ਦਿੱਤੀ, ਕਹਿੰਦੇ ਸਾਨੂੰ ਵੀ ਰਿਮਾਂਡ ਚਾਹੀਦਾ।
ਉਹਨਾਂ ਨੂੰ ਲੱਗ ਰਿਹਾ ਹੈ ਕਿ ਜੇ ਇਹ ਬੋਲ ਪਿਆ ਹੈ, ਕਈ ਪਰਦੇ ਹੋਰ ਵੀ ਚੱਕੇ ਜਾਣੇ। ਜਿਹੜੀ ਲੌਬੀ ਹੈ ਕਰਪਟ ਆਫਸਰਸ ਦੀ, ਉਹ ਇਕੱਠੀ ਹੋ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹ CBI ਦੇ ਚੁਗਲ ਚੋਂ ਬਾਹਰ ਕੱਢਣਾ ਚਾਹੁੰਦੀ ਹੈ।
ਆਸ਼ੀਸ਼ ਕਪੂਰ ਵਰਗੇ ਫੜੇ ਗਏ, ਹੋਰ ਵੀ ਕਈ ਅਫਸਰ ਫੜੇ ਗਏ। ਉਸ ਤੋਂ ਬਾਅਦ ਆਮਦਨਾਂ ਤੋਂ ਵੱਧ ਸੰਪਤੀਆਂ ਦੇ ਮਾਮਲੇ ਵੀ ਉਹਨਾਂ ਤੇ ਦਰਜ ਹੋਏ, ਪਰ ਉਹ ਵੀ ਫਿਰ 6-6 ਮਹੀਨੇ ਬਾਅਦ, ਸਾਲ-ਸਾਲ ਬਾਅਦ ਵਾਪਸ ਆ ਜਾਂਦੇ ਤੇ ਫਿਰ ਉਹ ਵੀ ਪੋਜੀਸ਼ਨਾਂ ਦੇ ਆਨੰਦ ਮਾਣਦੇ ਆ। ਤੇ DIG Bhullar ਦੇ ਮਾਮਲੇ ਦੇ ਵਿੱਚ ਜਿਹੜਾ ਕ੍ਰਿਸ਼ਨੂ ਸੀਗਾ, ਕਹਿੰਦੇ ਬੜੇ ਅਫਸਰਾਂ ਦੇ ਨਾਲ ਉਹਦੇ ਲਿੰਕ ਸੀ। ਕੀ ਹੁਣ ਆਪਾਂ ਇਸ ਨੂੰ ਇੱਕ ਆਈਡੀਅਲ ਪੰਜਾਬ ਵਾਸਤੇ ਕੇਸ ਮੰਨ ਸਕਦੇ ਹਾਂ ਕਿ CBI ਨੂੰ ਆਧਾਰ ਮਿਲ ਗਿਆ, ਇਸ ਤੋਂ ਬਾਅਦ ਫਿਰ ਜਿੰਨੇ ਸਾਰੇ ਕਰਪਟ ਆਫੀਸਰ ਹੈ, ਇੱਕ ਇੱਕ ਤੱਕ ਉਹ ਜਿਹੜੀ CBI ਦੀ ਜਾਂਚ ਜਾਣ ਵਾਲੀ?
ਮੈਂ ਇਹ ਮਹਿਸੂਸ ਕਰਦਾ ਕਿ ਇਸ 'ਚ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਦਾ ਵੀ ਨਾਂ ਆ ਸਕਦਾ ਹੈ। ਫਾਈਨੈਂਸ ਮਿਨਿਸਟਰ ਵੀ ਅੰਦਰ ਆ ਜਾਣਾ, ਤੁਹਾਡਾ ਚੀਫ ਮਿਨਿਸਟਰ ਵੀ ਅੰਦਰ ਆ ਜਾਣਾ ਤੇ ਕਈ ਅਫਸਰਾਂ ਨੂੰ ਅੰਦਰ ਬੁਲਾ ਲਊਗਾ।
DIG Bhullar ਦੇ ਵੀ ਲਿੰਕ CBI ਦੇ ਵਿੱਚ ਵੱਡੇ ਵੱਡੇ ਹੋਣਗੇ ਤੇ ਆਪਾਂ ਦੇਖਦੇ ਹਾਂ ਕਿ ਦੇਸ਼ ਦੇ ਵਿੱਚ ਸਭ ਕੁਝ ਕੰਪਰੋਮਾਈਜ਼ ਹੀ ਹੁੰਦਾ।
ਇਹ ਹਿੰਦੁਸਤਾਨ ਦੁਨੀਆ ਦਾ ਪਹਿਲਾ ਦੇਸ਼ ਹੈ ਜਿਹਦੇ ਤਿੰਨ ਪ੍ਰਾਈਮ ਮਿਨਿਸਟਰ ਕਰਪਸ਼ਨ 'ਚ ਪਰਚੇ ਦਰਜ ਹੋਏ। ਰਾਜੀਵ ਗਾਂਧੀ ਨੇ ਬਫਰਸ ਟੌਪਸ ਜਿਹੜੀਆਂ ਸੀ, ਉਹਦੇ 'ਚ ਦਲਾਲੀ ਕੀਤੀ ਤੇ ਉਹਦੇ ਤੇ FIR lodge ਹੁੰਦੀ ਹੈ। ਦੇਵਗੌੜਾ ਹੈ, ਪ੍ਰਾਈਮ ਮਿਨਿਸਟਰ ਹੈ, ਉਹਦੇ ਤੇ ਕਰਪਸ਼ਨ ਦਾ ਪਰਚਾ ਦਰਜ ਹੁੰਦਾ ਹੈ। ਨਰਸਿਮਹਾ ਰਾਓ ਨੂੰ ਤਾਂ ਸਜ਼ਾ ਵੀ ਹੁੰਦੀ ਹੈ। ਪੰਜਾਬ ਦਾ ਇੱਕ ਗਵਰਨਰ ਸੀ ਸੁਰਿੰਦਰਨਾਥ, ਉਹ ਦੇਖੋ ਸਾਲਾ ਟਰੱਕ, ਜਹਾਜ਼ ਭਰ ਕੇ ਨੋਟਾਂ ਦਾ ਤੇ ਹਿਮਾਚਲ 'ਚ ਜਾ ਰਿਹਾ ਸੀ ਤੇ ਜਹਾਜ਼ ਕੋਲੈਪਸ ਹੋ ਜਾਂਦਾ ਹੈ ਤੇ ਨੋਟਾਂ ਦੀ ਬਾਰਿਸ਼ ਹੁੰਦੀ ਹੈ।
ਕੀ Punjab Vigilance ਨੂੰ ਸਿਰਫ DIG Bhullar ਦੀ ਰਿਮਾਂਡ ਚਾਹੀਦੀ ਹੈ? ਹੋਰ ਨਜ਼ਰ ਨਹੀਂ ਆ ਰਿਹਾ ਉਹਨਾਂ ਨੂੰ ਪੰਜਾਬ ਦੇ ਵਿੱਚ ਕਿਹੜਾ ਕਿਹੜਾ ਕਰਪਟ ਅਫਸਰ ਹੈਗਾ?
ਤੁਸੀਂ ਮੋਹਾਲੀ ਦੇ ਇੱਥੇ ਜਿੰਨੇ ਥਾਣੇਦਾਰ ਨੇ, ਸਾਰਿਆਂ ਤੇ ਨਜ਼ਰ ਮਾਰ ਲਓ।
ਇਹ ਬਣਦੀ ਕਿਵੇਂ ਪ੍ਰਾਪਰਟੀ?
ਜਿਹੜੇ ਇੱਥੇ DSP ਨੇ, ਤੁਸੀਂ ਵੇਖੋ, ਉਹੀ ਬੰਦਾ ਇੱਥੇ SHO ਲੱਗੇ ਨੇ, ਉਹੀ DSPs ਲੱਗੇ ਨੇ, ਉਹ ਤਾਂ ਇੱਕ ਨੈਕਸਸ ਬਣਿਆ ਹੋਇਆ।
ਜਿੱਥੇ PM ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕਰਪਟ ਹੋਵੇ, ਕੀ ਅਜਿਹੇ ਦੇਸ਼ ਦੇ ਵਿੱਚ ਸੰਭਵ ਹੈ ਕੋਈ ਆਈਡੀਅਲ ਕਮਿਸ਼ਨ ਬਣ ਸਕਦਾ ਕਦੇ?
ਚੀਫ ਮਿਨਿਸਟਰ ਭਗਵੰਤ ਕਹਿੰਦਾ ਹੈ ਕਿ ਅਸੀਂ ਇਮਾਨਦਾਰ ਹਾਂ ਤੇ ਅਸੀਂ ਹਰੀਸ਼ ਚੰਦਰ ਦੀ ਔਲਾਦ ਹਾਂ ਰਾਜੇ ਦੀ।
ਕਿ DIG Bhullar ਨੂੰ ਦੋਸ਼ੀ ਕਹਿ ਸਕਦੇ ਹਾਂ ਆਪਾਂ?
ਤੇ ਜੇ ਤੁਸੀਂ ਅੱਜ ਹਰਚਰਨ ਭੁੱਲਰ ਦਾ ਨਾਰਕੋ ਟੈਸਟ ਕਰਾ ਲਓ, ਅੱਧਾ ਪੰਜਾਬ ਫਸ ਜਾਊਗਾ, ਤੁਸੀਂ ਵੇਖ ਲਿਓ।
ਅੱਜ ਕੱਲ੍ਹ ਨਾ ਸਰਕਾਰ ਬੜੀ ਜਾਗੀ, ਬੜੀ ਐਕਟਿਵ ਹੋਇਆ ਪੰਜਾਬ ਦਾ ਵਿਜੀਲੈਂਸ ਵਿਭਾਗ। ਪਹਿਲਾਂ ਬੀਤੇ ਦਿਨ ਵੀ ਕਾਫੀ ਐਕਟਿਵ ਸੀ ਕਿ ਆਪਣੇ ਅਸੀਂ ਮੰਤਰੀ ਵਿਧਾਇਕ ਅੰਦਰ ਕਰਵਾ ਰਹੇ ਸਭ ਕੁਝ, ਪਰ ਸਾਲ ਡੇਢ ਸਾਲ ਫੇਰ ਠੰਡਾ ਰਹਿ ਗਿਆ। ਪਰ ਜਦੋਂ DIG Bhullar ਵਾਲਾ ਕੇਸ ਹੋਇਆ, ਕਹਿੰਦੇ ਨਾਲ ਦੀ ਨਾਲ ਫਟਾਫਟ 29 ਅਕਤੂਬਰ ਨੂੰ FIR ਦਰਜ ਕਰ ਲਈ ਤੇ ਹੁਣ ਕਹਿੰਦੇ ਸਾਨੂੰ ਉਹਦਾ ਰਿਮਾਂਡ ਵੀ ਚਾਹੀਦਾ। ਸਭ ਕੁਝ ਚੱਲਦਾ ਰਿਹਾ, CBI ਆਈ, CBI ਨੇ ਗ੍ਰਿਫਤਾਰੀ ਕਰ ਲਈ, ਪਰ ਜਦੋਂ CBI ਨੇ ਗ੍ਰਿਫਤਾਰੀ ਕਰ ਲਈ, ਰਿਮਾਂਡ ਮੰਗ ਲਿਆ, ਫਿਰ ਵਿਜੀਲੈਂਸ ਨੇ ਵਿੱਚ ਟੰਗ ਅੜਾ ਦਿੱਤੀ, ਕਹਿੰਦੇ ਸਾਨੂੰ ਵੀ ਰਿਮਾਂਡ ਚਾਹੀਦਾ।
ਦੇਖੋ, ਜਿਹੜੀ ਵਿਜੀਲੈਂਸ ਹੈ, ਜਦੋਂ ਸਟੇਟ ਦੀ ਪ੍ਰੀਮੀਅਰ ਏਜੰਸੀ ਹੈ CBI, ਤੁਸੀਂ ਵੇਖਿਆ ਹੋਣਾ ਕਿ ਕੋਈ ਵੀ ਬੰਦਾ, ਭਾਵੇਂ ਉਹ ਲੇਮੈਨ ਹੈ, ਚਾਹੇ ਉਹ ਓਪੋਨੈਂਟ ਗਰੁੱਪਸ ਨੇ ਪੋਲੀਟੀਕਲ, ਉਹ ਕਹਿੰਦੇ ਨੇ ਜੀ ਹੁਣ ਇੱਕ ਚੀਜ਼ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣੀ ਹੈ, CBI ਕੋਲੇ ਕਰਾਓ। ਇਹ ਹੁੰਦਾ ਨਾ। ਤੇ ਹੁਣ ਜੇ ਵਿਜੀਲੈਂਸ ਕੋਲ ਕੁਛ ਹੈਗਾ ਹੈ ਤਾਂ CBI ਨੂੰ ਕੋਆਪਰੇਟ ਕਰਨ, CBI ਨੂੰ ਜਾ ਕੇ ਦੱਸਣ ਕਿ ਜਨਾਬ ਆ ਵੀ ਹੈਗਾ, ਤੁਸੀਂ ਪੁੱਛ ਲਓ। ਇਹਨਾਂ ਨੇ ਨਵਾਂ ਕਿਹੜਾ ਉੱਥੇ ਸੱਪ ਕੱਢ ਲੈਣਾ ਜਿਹੜਾ CBI ਕੋਲ ਨਹੀਂ ਕੱਢਿਆ ਜਾਣਾ। ਉਹ ਕੀ ਹੁੰਦਾ ਹੈ ਕਿ ਕਈ ਵਾਰੀ ਉਹਨਾਂ ਨੂੰ ਲੱਗ ਰਿਹਾ ਹੈ ਕਿ ਜੇ ਇਹ ਬੋਲ ਪਿਆ ਤੇ ਕਈ ਕੁਝ ਹਨਾ, ਮਤਲਬ ਕਈ ਪਰਦੇ ਹੋਰ ਵੀ ਚੱਕੇ ਜਾਣੇ ਨੇ। ਸੋ ਕਈ ਅਫਸਰਸ ਦੀ ਜਿਹੜੀ ਧੜਕਣ ਹੈ, ਉਹ ਦਿਲ ਮਤਲਬ ਜਿਹੜਾ ਵਾ ਧੜਕ ਰਿਹਾ ਹੈ, ਉਹਨਾਂ ਨੂੰ ਲੱਗਦਾ ਹੈ ਬੋਲ ਨਾ ਪਏ। ਸੋ ਜਿਹੜੀ ਉਹ ਸੇਵੀਅਰਸ ਨੇ, ਜਿਹੜੀ ਲੌਬੀ ਹੈ ਕਰਪਟ ਅਫਸਰਸ ਦੀ, ਉਹ ਇਕੱਠੀ ਹੋ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹ CBI ਦੇ ਚੁਗਲ ਚੋਂ ਬਾਹਰ ਕੱਢਣਾ ਚਾਹੁੰਦੀ ਹੈ, ਤਾਂ ਜੋ ਕਿ ਉਹਨੂੰ ਹੌਸਲਾ ਦੇ ਸਕਣ, ਉਹਨੂੰ ਪੰਪਿੰਗ ਕਰ ਸਕਣ, ਭਾਈ ਤਗੜਾ ਹੋ ਜਾ, ਸਾਡਾ ਨਾਂ ਨਾ ਲਈਂ।
ਪਰ ਲੱਗਦਾ ਕਿ ਜਿਵੇਂ DIG Bhullar ਦੇ ਲਿੰਕ ਹੈਗੇ ਆ ਜਾਂ ਆਪਾਂ ਕੀ ਕੀ ਸੰਬੰਧ ਹੈਗੇ ਆ, ਕਿ ਉਹਨਾਂ ਤੋਂ ਕੁਝ ਕਢਵਾਇਆ ਜਾ ਸਕਦਾ CBI ਚਾਹੇ ਵੀ। ਬੇਸ਼ੱਕ ਵੱਡੇ ਵੱਡੇ ਅਫਸਰ CBI ਦੇ ਵਿੱਚ ਮੌਜੂਦ ਹੋਣਗੇ, ਪਰ DIG Bhullar ਦੇ ਵੀ ਲਿੰਕ CBI ਦੇ ਵਿੱਚ ਵੱਡੇ ਵੱਡੇ ਹੋਣਗੇ ਤੇ ਆਪਾਂ ਦੇਖਦੇ ਹਾਂ ਕਿ ਦੇਸ਼ ਦੇ ਵਿੱਚ ਸਭ ਕੁਝ ਕੰਪਰੋਮਾਈਜ਼ ਹੀ ਹੁੰਦਾ।
ਦੇਖੋ, ਸਵਾਲ ਇਹ ਨਹੀਂ ਹੈਗਾ, ਸਵਾਲ ਇਹ ਹੈ ਕਿ who is responsible? ਉਹਨੇ ਇੱਕ ਦਿਨ ਚ ਤੇ ਕਰਪਸ਼ਨ ਕੀਤੀ ਨਹੀਂ ਇੰਨੀ, ਜਿਹੜੀ ਕਰੋੜਾਂ ਦੀ ਜਾਇਦਾਦ ਹੈ, ਜਿਹੜੇ ਹੁਣ ਕਹਿੰਦੇ ਨੇ ਦੁਬਈ ਦੇ ਵਿੱਚ ਫਲੈਟ ਨੇ, ਅਬਰੋਡ ਦੇ ਵਿੱਚ ਨੇ, ਕਿ ਉਹ 29 ਅਕਤੂਬਰ ਤੋਂ ਪਹਿਲੇ ਬਣ ਗਿਆ ਹਫਤੇ 'ਚ? ਸੋ ਇੰਡੀਅਨ ਸਟੇਟ ਕੋਲੇ ਇੰਟੈਲੀਜੈਂਸ ਬਿਊਰੋ IB ਹੈ। ਜੇ ਤੁਸੀਂ ਅਕ੍ਰੋਸ ਦਾ ਸਟੇਟ ਤੋਂ ਬਾਹਰ ਜਾ ਕੇ ਕੰਮ ਕਰਦੇ ਹੋ ਤੇ ਜੇ ਕੋਈ ਅਬਰੋਡ ਦੇ ਵਿੱਚ ਸੀ, ਉੱਥੇ ਤੁਹਾਡੀ ਰਾਅ ਬੈਠੀ ਹੋਈ ਹੈ, ਪੰਜਾਬ ਦੀ CID ਬੈਠੀ ਹੈ, ਪੰਜਾਬ 'ਚ ਕਾਊਂਟਰ ਇੰਟੈਲੀਜੈਂਸ ਬੈਠੀ ਹੋਈ ਹੈ। ਇੰਨੀਆਂ ਨੰਬਰ ਆਫ ਏਜੰਸੀਜ਼ ਦੇ ਬਾਵਜੂਦ ਵੀ ਇਹ ਕਿੱਥੇ ਸੁੱਤੀਆਂ ਸੀ ਵੀ ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਇੱਥੇ ਐਡੀ ਵੱਡੀ ਕਰਪਸ਼ਨ ਹੋ ਰਹੀ ਹੈ ਤੇ ਭੁੱਲਰ ਸਾਹਿਬ ਨੇ ਇੰਨਾ ਕੁਝ ਇਕੱਠਾ ਕਰ ਲਿਆ ਹੈ। ਤੇ ਨਜ਼ਰ ਤੇ ਇਹਨਾਂ ਨੂੰ ਸਭ ਕੁਝ ਆਉਂਦਾ ਹੈ, ਪਰ ਇਹ ਕੇਸ ਮੈਂ ਤੁਹਾਨੂੰ ਇਹ ਨਾ ਛੋਟੇ ਜਿਹੇ DIG ਨੂੰ ਜ਼ਿਆਦਾ ਟਾਰਗੇਟ ਕਰ ਰਹੀਆਂ ਨੇ ਏਜੰਸੀਜ਼। ਜੇ ਤੁਸੀਂ ਦੇਖੋਗੇ ਐਂਡ ਕੀ ਹੋਣਾ ਹੈ। ਇਹ ਹਿੰਦੁਸਤਾਨ ਦੁਨੀਆ ਦਾ ਪਹਿਲਾ ਦੇਸ਼ ਹੈ ਜਿਹਦੇ ਤਿੰਨ ਪ੍ਰਾਈਮ ਮਿਨਿਸਟਰ ਕਰਪਸ਼ਨ 'ਚ ਪਰਚੇ ਦਰਜ ਹੋਏ। ਰਾਜੀਵ ਗਾਂਧੀ ਨੇ ਬੋਫੋਰਸ ਟੋਪਸ ਜਿਹੜੀਆਂ ਸੀ ਉਹਦੇ 'ਚ ਦਲਾਲੀ ਕੀਤੀ ਤੇ ਉਹਦੇ ਤੇ FIR lodge ਹੁੰਦੀ ਹੈ। ਮਰ ਜਾਂਦਾ ਹੈ, ਚਲੋ ਉਹਦਾ ਨਾਮ ਬੰਦ ਹੋ ਜਾਂਦਾ ਹੈ। ਫਿਰ ਤੁਸੀਂ ਦੇਖੋ ਕਿ ਜਿਹੜਾ ਦੇਵਗੌੜਾ ਹੈ, ਪ੍ਰਾਈਮ ਮਿਨਿਸਟਰ ਹੈ, ਉਹਦੇ ਤੇ ਕਰਪਸ਼ਨ ਦਾ ਪਰਚਾ ਦਰਜ ਹੁੰਦਾ ਹੈ। ਨਰਸਿਮਹਾ ਰਾਓ ਨੂੰ ਤਾਂ ਸਜ਼ਾ ਵੀ ਹੁੰਦੀ ਹੈ। ਤੇ ਪੰਜਾਬ ਦਾ ਇੱਕ ਗਵਰਨਰ ਸੀ ਸੁਰਿੰਦਰਨਾਥ, ਉਹ ਦੇਖੋ ਸਾਲਾ ਟਰੱਕ, ਜਹਾਜ਼ ਭਰ ਕੇ ਨੋਟਾਂ ਦਾ ਤੇ ਹਿਮਾਚਲ 'ਚ ਜਾ ਰਿਹਾ ਸੀ ਤੇ ਜਹਾਜ਼ ਕੋਲੈਪਸ ਹੋ ਜਾਂਦਾ ਹੈ ਤੇ ਨੋਟਾਂ ਦੀ ਬਾਰਿਸ਼ ਹੁੰਦੀ ਹੈ। ਅੱਜ ਕੋਈ ਜਾਂਚ ਹੋਈ ਸੁਰਿੰਦਰਨਾਥ ਦੇ ਖਿਲਾਫ? ਉਹ ਪੈਸਾ ਕਿੱਥੋਂ ਆਇਆ?
ਉਹ ਪੈਸਾ ਆਇਆ ਹੈ, ਇਹਨਾਂ ਨੇ ਪੰਜਾਬ ਦੇ ਜਿਹੜੇ ਮੁੰਡੇ ਸੀ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ। ਪਹਿਲੇ ਬੰਦੇ ਦਾ ਰਲ ਕੇ ਜਿਹੜੇ ਕਾਤਲ ਪੁਲਿਸ ਅਫਸਰ ਹੈ, ਲੋਕਾਂ ਦਾ ਡੋਜ਼ੀਅਰ ਤਿਆਰ ਕੀਤਾ ਹੈ। ਸਪੋਜ਼ ਕਰੋ ਪਿੰਡ 'ਚ ਕੋਈ ਮੁੰਡਾ, ਪਹਿਲੇ ਤਾਂ ਉਹਨੂੰ ਮਿਲੀਟੈਂਟ ਕਾਗਜ਼ਾਂ 'ਚ ਪੈਦਾ ਕੀਤਾ ਹੈ, ਫਿਰ ਉਹਦੇ ਸਿਰ ਤੇ ਇਨਾਮ ਰੱਖਿਆ 20 ਲੱਖ ਦਾ, 10 ਲੱਖ ਦਾ, ਫਿਰ ਉਹਨੂੰ ਮਾਰਿਆ। ਉਹ ਜਿਹੜਾ ਇਨਾਮ ਆ ਸ਼ੇਅਰ ਹੁੰਦਾ, ਉਹ ਅੱਧਾ ਸ਼ੇਅਰ ਸੁਰਿੰਦਰਨਾਥ ਕੋਲੇ ਪਹੁੰਚਦਾ ਸੀ, ਅੱਧਾ ਪੁਲਿਸ ਅਫਸਰ ਖਾਂਦੇ ਸੀ। DIG ਤਾਂ ਬਹੁਤ ਵੱਡੀ ਪੋਸਟ ਹੈ ਜੀ। ਮੈਂ ਤੁਹਾਨੂੰ SHO ਦੀ ਲਿਸਟ ਦੇ ਦਿੰਦਾ। ਉਹਨਾਂ SHOਆਂ ਦੇ ਉੱਪਰ ਤੁਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਕਰ ਲਓ। ਜਿਹੜਾ ਪੰਜਾਬ ਤੇ 4 ਲੱਖ ਕਰੋੜ ਦਾ ਕਰਜ਼ਾ ਹੈ ਨਾ, ਅੱਜ ਜਿੰਨੇ ਇੱਥੇ ਕਰਪਟ ਅਫਸਰਸ ਬੈਠੇ ਨੇ, ਇਹ 2-400 ਦੀ ਪ੍ਰਾਪਰਟੀ ਫਰੀਜ਼ ਕਰ ਲਓ ਤੇ ਸਾਰਾ ਕਰਜ਼ਾ ਲਹਿ ਜਾਂਦਾ, ਇੰਨੀ ਕਰਪਸ਼ਨ ਹੈ।
ਨਹੀਂ, ਸਵਾਲ ਹੋਈ ਹੈ, ਹੁਣ DIG Bhullar ਫੜ ਲਿਆ ਗਿਆ, ਕਿ ਉਸ ਤੋਂ ਬਾਅਦ ਹੁਣ ਫਾਈਲਾਂ ਦੇ ਵਿੱਚ ਕੋਈ ਹੋਰ ਅਫਸਰ ਕਰਪਟ ਨਹੀਂ ਰਿਹਾ? ਕੀ Punjab Vigilance ਨੂੰ ਸਿਰਫ DIG Bhullar ਦੀ ਰਿਮਾਂਡ ਚਾਹੀਦੀ ਹੈ? ਹੋਰ ਨਜ਼ਰ ਨਹੀਂ ਆ ਰਿਹਾ ਉਹਨਾਂ ਨੂੰ ਪੰਜਾਬ ਦੇ ਵਿੱਚ ਕਿਹੜਾ ਕਿਹੜਾ ਕਰਪਟ ਅਫਸਰ ਹੈਗਾ?
ਤੁਸੀਂ ਦੇਖੋ ਛੋਟੇ ਛੋਟੇ, ਮੈਂ ਤਾਂ ਤੁਹਾਨੂੰ ਕਹਿ ਰਿਹਾ ਸੀ DIG ਬਹੁਤ ਵੱਡੀ ਪੋਸਟ ਹੈ, ਮਤਲਬ ਉਹ ਛੋਟੇ ਛੋਟੇ ਜਿਹੜੇ ਇੰਸਪੈਕਟਰ SHOs ਨੇ, ਤੁਸੀਂ ਉਹਨਾਂ ਦਾ ਹੀ ਸਾਰਾ ਕੁਝ ਚੈੱਕ ਕਰ ਲਓ। ਇੱਕ ਮਾੜੇ ਤੋਂ ਮਾੜੇ SHO ਕੋਲੇ ਵੀ 30, 40, 50 ਕਰੋੜ ਦੀ ਪ੍ਰਾਪਰਟੀ ਹੈ। ਤੁਸੀਂ ਮੋਹਾਲੀ ਦੇ ਇੱਥੇ ਜਿੰਨੇ ਥਾਣੇਦਾਰ ਨੇ, ਸਾਰਿਆਂ ਤੇ ਨਜ਼ਰ ਮਾਰ ਲਓ।
ਇਹ ਬਣਦੀ ਕਿਵੇਂ ਪ੍ਰਾਪਰਟੀ?
ਜਿਹੜੇ ਇੱਥੇ DSP ਨੇ, ਤੁਸੀਂ ਵੇਖੋ, ਉਹੀ ਬੰਦਾ ਇੱਥੇ SHO ਲੱਗੇ ਨੇ, ਉਹੀ DSPs ਲੱਗੇ ਨੇ। ਉਹ ਤਾਂ ਇੱਕ ਨੈਕਸਸ ਬਣਿਆ ਹੋਇਆ ਕਿ ਜਿਹੜਾ ਥੱਲੇ ਤੋਂ ਉੱਪਰ ਤੱਕ ਪੈਸਾ ਚੱਲਦਾ ਹੈ, ਉਹਨਾਂ ਨੂੰ ਪੈਟਰਨਸ਼ਿਪ ਕੌਣ ਦੇ ਰਿਹਾ ਹੈ, ਇਹ ਤੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਕਿ ਇੱਕ ਤੁਸੀਂ ਟਰੁੱਥ ਕਮਿਸ਼ਨ ਬਣਾ ਲਓ ਇੱਥੇ, ਇੱਕ ਓਪਨ ਐਡ ਪੰਜਾਬ ਸਰਕਾਰ ਕਰਦੇ ਵੀ ਜਿਹੜੇ ਬੰਦੇ ਨੇ ਵੀ ਕਿਸੇ ਕਰਪਟ ਪੁਲਿਸ ਅਫਸਰ ਦੇ ਖਿਲਾਫ ਇਨਫੋਰਮੇਸ਼ਨ ਦੇਣੀ ਹੈ, ਇੱਕ ਮਹੀਨੇ 'ਚ ਤੁਹਾਡੇ ਕੋਲ ਇੰਨੀਆਂ ਸ਼ਿਕਾਇਤਾਂ ਆ ਜਾਣੀਆਂ ਨੇ, ਇੰਨਾ ਪੈਸਾ ਇਕੱਠਾ ਹੋ ਜਾਣਾ ਹੈ, ਪੰਜਾਬ ਨੂੰ ਦੀ ਜਿਹੜੀ ਕਰਜ਼ੇ ਦੀ ਲੀਕ ਹੈ ਇੱਕ ਮਿੰਟ 'ਚ ਫਿਰ ਜਾਣੀ ਹੈ ਤੇ ਉਤਰ ਜਾਣਾ ਹੈ।
ਬੜੀਆਂ ਨਾ ਆਈਡੀਅਲ ਲੱਗਦੀਆਂ ਗੱਲਾਂ ਵੀ ਠੀਕ ਹੈ, ਇੱਕ ਕਮਿਸ਼ਨ ਬਣੂਗਾ, ਇਹ ਚੀਜ਼ ਹੋ ਜਾਊਗੀ, ਪਰ ਜਿੱਥੇ PM ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕਰਪਟ ਹੋਵੇ, ਕਿ ਅਜਿਹੇ ਦੇਸ਼ ਦੇ ਵਿੱਚ ਸੰਭਵ ਹੈ ਕੋਈ ਆਈਡੀਅਲ ਕਮਿਸ਼ਨ ਬਣ ਸਕਦਾ ਕਦੇ?
ਦੇਖੋ, ਇਹ ਤਾਂ ਹੁਣ ਚੀਫ ਮਿਨਿਸਟਰ ਭਗਵੰਤ ਕਹਿੰਦਾ ਹੈ ਕਿ ਅਸੀਂ ਇਮਾਨਦਾਰ ਹਾਂ ਤੇ ਅਸੀਂ ਹਰੀਸ਼ ਚੰਦਰ ਦੀ ਔਲਾਦ ਹਾਂ ਰਾਜੇ ਦੀ, ਤੇ ਅਸੀਂ ਕਮਿਸ਼ਨ ਬਣਾ ਲਈ, ਇੱਕ ਐਡ ਦੇ ਦੇਣਾ ਵੀ ਕਰਪਸ਼ਨ ਦੇ ਖਿਲਾਫ ਜੇ ਕਿਸੇ ਨੇ ਸ਼ਿਕਾਇਤ ਕਰਨੀ ਹੈ ਇੱਥੇ ਸ਼ਿਕਾਇਤ ਕਰ ਦੇ, ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਕਿਉਂਕਿ ਇਹਨਾਂ ਨੇ ਕ੍ਰੈਡੀਬਿਲਟੀ ਲੂਜ਼ ਕਰ ਲਈ ਹੈ। ਵਿਜੀਲੈਂਸ ਕੋਲ ਲੋਕ ਕਿਉਂ ਨਹੀਂ ਜਾਂਦੇ? ਲੋਕਾਂ ਨੂੰ ਪਤਾ ਵੀ ਇਹਨਾਂ ਨੇ ਪੈਸੇ ਲੈ ਕੇ ਫਿਰ ਬੰਦੇ ਛੁੱਟ ਜਾਂਦੇ। ਸੋ ਉਹ ਜਿਹਨੇ ਟਰੈਪ ਲੀਡ ਕਰਾਇਆ, ਉਹ ਤਾਂ ਹੀ ਨਹੀਂ ਨਾ ਗਿਆ ਇਹਨਾਂ ਤੋਂ ਵਿਜੀਲੈਂਸ ਵਾਲਿਆਂ ਕੋਲ। ਉਹਨਾਂ ਨੂੰ ਪਤਾ ਸੀ ਇਹਨਾਂ ਨੇ ਐਕਸ਼ਨ ਨਹੀਂ ਕਰਨਾ ਹੈਗਾ।
ਪਰ CBI ਦੀ ਕ੍ਰੈਡੀਬਿਲਟੀ ਆਪਾਂ ਕਿੰਨੀ ਕੁ ਸਮਝ ਸਕਦੇ ਇਹਨਾਂ ਕੇਸਸ ਦੇ ਵਿੱਚ? CBI ਦਾ ਫੰਕਸ਼ਨ ਕਿਵੇਂ ਹੈ ਫਿਰ? ਕੀ ਕ੍ਰੈਡੀਬਿਲਟੀ ਹੈ ਵਾਕਿਆ ਹੀ CBI ਨੂੰ ਮੰਨ ਸਕਦੇ ਕਿ ਹਾਂ, ਇਸ ਤੇ ਭਰੋਸਾ ਕੀਤਾ ਜਾ ਸਕਦਾ?
ਦੇਖੋ, ਜਿਹੜਾ ਐਜ਼ ਅ ਲਾਇਰ, ਮਤਲਬ ਬੜੇ ਲੋਕਾਂ ਦੇ ਇਹ ਭੁੱਲਰ ਦੇ ਕੇਸ ਤੋਂ ਬਾਅਦ ਫੋਨ ਆਏ ਨੇ ਵੀ CBI ਨੇ ਕਿਵੇਂ ਕਰ ਲਿਆ ਜੀ, CBI ਦਾ ਅਧਿਕਾਰ ਖੇਤਰ ਕੀ ਸੀ, ਜੁਰਿਸਡਿਕਸ਼ਨ ਕੀ ਸੀ। ਸੋ ਮੈਂ ਦੱਸਣਾ ਚਾਹੁੰਦਾ, ਜਿਹੜੀ CBI ਹੈ ਬੇਸਿਕਲੀ ਇਹ ਜਿਹੜੀ ਹੈ ਦਿੱਲੀ ਪੁਲਿਸ ਸਪੈਸ਼ਲ ਐਸਟੈਬਲਿਸ਼ਮੈਂਟ ਐਕਟ ਹੈਗਾ, ਜਿਹਦੇ ਤਹਿਤ ਇਹਦੀ ਫਾਰਮੇਸ਼ਨ ਹੋਈ।
ਇਹ ਤੇ ਸੈਕਸ਼ਨ, ਇਹਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ ਕਿ CBI ਆਪਣੇ ਆਪ ਕੋਈ ਕੇਸ ਨਹੀਂ ਲੈ ਸਕਦੀ। ਕੋਈ ਸਟੇਟ ਦਾ ਚੀਫ ਮਿਨਿਸਟਰ, ਕੋਈ ਹਾਈ ਕੋਰਟ ਦਾ ਜੱਜ, ਸੁਪਰੀਮ ਕੋਰਟ ਦਾ ਜੱਜ ਇਹਨਾਂ ਨੂੰ ਇਨਵੈਸਟੀਗੇਸ਼ਨ ਮਾਰਕ ਕਰ ਸਕਦਾ ਹੈ। ਉਹ ਜਿਹੜੀ FIR ਹੈ, RC 'ਚ ਕਨਵਰਟ ਹੋ ਕੇ ਫਿਰ ਇਹ ਆਪਦੀ ਜਾਂਚ ਕਰਦੇ। ਚਾਹੇ ਫਿਰ ਜਿਹੜੀ ਕਰਪਸ਼ਨ ਦੇ ਕੇਸਸ ਨੇ ਦੀ ਜਾਂ ਫਿਰ ਇੰਟਰਪੋਲ ਜਿਹੜੀ ਹੈ, ਉਹ ਕੁਝ ਕੇਸ CBI ਨੂੰ ਭੇਜ ਦਿੰਦੀ ਹੈ, ਜਿਹੜੇ ਦਿੱਲੀ ਦੇ ਵਿੱਚ ਹੈ, ਕੰਸਰਨ ਸਟੇਟਸ ਦੇ ਵਿੱਚ ਹੁੰਦਾ ਹੈ, ਤਾਂ ਹੀ ਜਾਂਚ ਕਰਦੀ ਹੈ। ਤੇ CBI ਦੀ ਕ੍ਰੈਡੀਬਿਲਿਟੀ ਹੈਗੀ ਹੈ ਜੀ, ਤੇ 95% ਕੇਸਸ ਕਨਵਿਕਸ਼ਨ ਆਲਮੋਸਟ ਸ਼ੋਰ ਹੁੰਦੀ ਹੈ। ਤੇ CBI ਦੇ ਅਫਸਰ ਬੜੇ ਦਲੇਰ ਹੁੰਦੇ ਨੇ। ਇਹ ਗਵਾਹਾਂ ਨੂੰ ਬੜੀ ਦਲੇਰੀ ਨਾਲ, ਬੜੀ ਸਿਆਣਪ ਨਾਲ ਐਵੀਡੈਂਸ ਕਲੈਕਟ ਕਰਕੇ ਟ੍ਰਾਇਲ ਦੇ ਵਿੱਚ ਭੁਗਤਾਉਂਦੇ ਨੇ। ਕੰਪੈਰੀਟਿਵਲੀ ਅਦਰ ਏਜੰਸੀਜ਼ ਮੈਨੂੰ ਲੱਗਦਾ ਹੈ ਕਿ CBI is more competent, more credibility ਹੈਗੀ ਇਹਨਾਂ ਦੀ।
ਨਹੀਂ, ਜਿਵੇਂ ਹੁਣ ਲੱਗਿਆ DIG Bhullar ਦੇ ਵੀ ਬਿਆਨ ਆਏ ਆ ਕਿ ਕੋਰਟ ਇਨਸਾਫ ਕਰੂਗਾ, ਕੀ ਲੱਗਦਾ ਹੈ ਕਿ ਅਜਿਹੇ ਮਾਮਲਿਆਂ ਦੇ ਵਿੱਚ ਹੁਣ ਆਪਾਂ, ਹਾਲਾਂਕਿ ਉਹ ਤਾਂ ਅਦਾਲਤਾਂ ਨੇ ਫੈਸਲੇ ਕਰਨੇ, ਕਿ DIG Bhullar ਨੂੰ ਦੋਸ਼ੀ ਕਹਿ ਸਕਦੇ ਹਾਂ ਆਪਾਂ?
ਦੇਖੋ, ਉਹ ਵਿਚਾਰਾ ਕਹਿ ਵੀ ਕੀ ਸਕਦਾ ਹੈ? ਐਸਕੇਪ ਰੂਟ ਤੇ ਹੀ ਹੈਗਾ ਨਾ। ਅਦਾਲਤਾਂ 'ਚ ਹੁਣ ਬੰਦੇ ਕਿੰਨੀ ਕਿੰਨੀ ਦੇਰ ਮੁਕੱਦਮੇ ਚੱਲਦੇ ਨੇ, ਕਦੋਂ ਫੈਸਲਾ ਹੋਣਾ ਹੈ, ਉਨੀ ਦੇਰ ਤੁਸੀਂ ਫੇਸ ਸੇਵ ਵੀ ਤਾਂ ਕਰਨਾ ਨਾ। ਤੁਸੀਂ ਬੱਚੇ ਵੀ ਵਿਆਹੁਣੇ ਨੇ, ਤੁਸੀਂ ਸੁਸਾਇਟੀ 'ਚ ਵੀ ਵਿਚਰਨਾ ਹੈ। ਤੇ ਉਹ ਤੇ ਚੰਗੀ ਗੱਲ ਜੇ ਕਰਦਾ ਤੇ ਕਹਿੰਦਾ ਮੇਰਾ ਨਾਰਕੋ ਟੈਸਟ ਕਰੋ, ਫਿਰ ਤਾਂ ਆਪਾਂ ਮੰਨਦੇ ਕਿ ਉਹ ਸੱਚ ਬੋਲ ਰਿਹਾ। ਜਿਹੜਾ ਬੰਦਾ ਸੱਚਾ ਹੁੰਦਾ ਹੈ, ਤੇ ਜੇ ਤੁਸੀਂ ਅੱਜ ਹਰਚਰਨ ਭੁੱਲਰ ਦਾ ਨਾਰਕੋ ਟੈਸਟ ਕਰਾ ਲਓ, ਅੱਧਾ ਪੰਜਾਬ ਫਸ ਜਾਊਗਾ, ਤੁਸੀਂ ਵੇਖ ਲਿਓ।
ਨਹੀਂ, ਜਦੋਂ ਆਪਾਂ ਦੇਖਦੇ ਹਾਂ ਕਿ ਅਫਸਰ ਕਈ ਆਸ਼ੀਸ਼ ਕਪੂਰ ਵਰਗੇ ਫੜੇ ਗਏ, ਹੋਰ ਵੀ ਕਈ ਅਫਸਰ ਫੜੇ ਗਏ, ਉਸ ਤੋਂ ਬਾਅਦ ਆਮਦਨਾਂ ਤੋਂ ਵੱਧ ਸੰਪਤੀਆਂ ਦੇ ਮਾਮਲੇ ਵੀ ਉਹਨਾਂ ਤੇ ਦਰਜ ਹੋਏ, ਪਰ ਉਹ ਵੀ ਫਿਰ 6-6 ਮਹੀਨੇ ਬਾਅਦ, ਸਾਲ-ਸਾਲ ਬਾਅਦ ਵਾਪਸ ਆ ਜਾਂਦੇ ਤੇ ਫਿਰ ਉਹ ਵੀ ਪੋਜੀਸ਼ਨਾਂ ਦੇ ਆਨੰਦ ਮਾਣਦੇ ਆ। ਤੇ DIG Bhullar ਦੇ ਮਾਮਲੇ ਦੇ ਵਿੱਚ ਜਿਹੜਾ ਕ੍ਰਿਸ਼ਨੂ ਸੀਗਾ, ਕਹਿੰਦੇ ਬੜੇ ਅਫਸਰਾਂ ਦੇ ਨਾਲ ਉਹਦੇ ਲਿੰਕ ਸੀ। ਕੀ ਹੁਣ ਆਪਾਂ ਇਸ ਨੂੰ ਇੱਕ ਆਈਡੀਅਲ ਪੰਜਾਬ ਵਾਸਤੇ ਕੇਸ ਮੰਨ ਸਕਦੇ ਹਾਂ ਕਿ CBI ਨੂੰ ਆਧਾਰ ਮਿਲ ਗਿਆ, ਇਸ ਤੋਂ ਬਾਅਦ ਫਿਰ ਜਿੰਨੇ ਸਾਰੇ ਕਰਪਟ ਆਫੀਸਰ ਹੈ, ਇੱਕ ਇੱਕ ਤੱਕ ਉਹ ਜਿਹੜੀ CBI ਦੀ ਜਾਂਚ ਜਾਣ ਵਾਲੀ ਹੈ?
ਦੇਖੋ, CBI at its own ਕੁਛ ਨਹੀਂ ਕਰਦੀ। CBI ਕੋ ਤੁਹਾਨੂੰ ਕੰਪਲੇਂਟ ਕਰਨੀ ਪੈਂਦੀ ਹੈ ਕਰਪਸ਼ਨ ਕੇਸਸ, ਉਹ ਟਰੈਪ ਲੀਡ ਕਰਦੀ ਹੈ, ਟਰੈਪ ਤੋਂ ਬਾਅਦ FIR lodge ਹੁੰਦੀ ਹੈ। ਇਹ ਤੇ ਪੰਜਾਬ ਸਰਕਾਰ ਕਰ ਸਕਦੀ ਹੈ। ਜੇ ਸਰਕਾਰ ਫੇਅਰ ਹੋਏ, ਸਰਕਾਰ ਨੂੰ ਲੱਗਦਾ ਹੈ ਕਿ ਉਹ ਇਮਾਨਦਾਰ ਹੈ, ਤੇ ਉਹ ਇੱਥੇ ਆਪਦਾ ਕਮਿਸ਼ਨ ਬਣਾ ਲੇ, ਜਿਵੇਂ ਮੈਂ ਤੁਹਾਨੂੰ ਪਹਿਲੇ ਬਾਰ-ਬਾਰ ਕਿਹਾ ਹੈ।
ਜੇਕਰ ਨਹੀਂ, ਮੇਰਾ ਸਵਾਲ ਇਹ ਸੀਗਾ ਕਿ ਜਿਵੇਂ ਹੁਣ ਨਿਊਜ਼ 'ਚ ਚੱਲ ਰਿਹਾ, ਖਬਰਾਂ 'ਚ ਚੱਲ ਰਿਹਾ, ਆਪਾਂ ਨੂੰ ਨਹੀਂ ਪਤਾ, ਨਾ ਤਾਂ CBI ਨੇ ਦੱਸਿਆ ਕਿ ਸਾਨੂੰ 50 ਅਫਸਰਾਂ ਦੇ ਲਿੰਕ ਮਿਲ ਗਏ, ਇਹ ਤਾਂ ਸੋਰਸ ਸਾਰੇ ਜਾਣਕਾਰੀ ਦਿੰਦੇ ਆ। ਕੀ CBI ਦੇ ਕੋਲ ਹੁਣ ਅਧਿਕਾਰ ਖੇਤਰ ਹੈਗਾ ਕਿ ਜਿਹੜੇ ਕ੍ਰਿਸ਼ਨੂ ਦੇ ਲਿੰਕ ਦੇ ਵਿੱਚ ਵਿਅਕਤੀ ਸੀਗੇ ਜਾਂ ਅਫਸਰ ਸੀਗੇ, ਉਹਨਾਂ ਤੱਕ ਪਹੁੰਚ ਕਰੇ, ਉਹਨਾਂ ਦੀ ਗ੍ਰਿਫਤਾਰੀਆਂ ਅੱਗੇ ਕਰੇ? ਕਿਉਂਕਿ DIG Bhullar ਮਾਮਲੇ 'ਚ ਤਾਂ ਉਹਨਾਂ ਨੂੰ ਕੰਪਲੇਂਟ ਆਈ ਹੋਈ ਹੈ, ਕੀ ਹੁਣ ਅਲੱਗ ਤੋਂ ਕੰਪਲੇਂਟ ਦੀ ਉਹਨਾਂ ਨੂੰ ਲੋੜ ਪਊਗੀ?
ਬਿਲਕੁਲ ਹੋ ਸਕਦਾ ਜੀ। ਮੈਂ ਇਹ ਮਹਿਸੂਸ ਕਰਦਾ ਕਿ ਇਸ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਦਾ ਵੀ ਨਾਂ ਆ ਸਕਦਾ ਹੈ। ਇੱਕ ਫੇਮਸ ਕੇਸ ਸੀ ਲੱਖੂ ਬਾਈ ਪਾਠਕ, ਇਹ ਲੰਡਨ ਦਾ ਬੜਾ ਅਮੀਰ ਵਪਾਰੀ ਸੀ।
ਤੇ ਉਦੋਂ ਦੇਵਗੌੜਾ ਪ੍ਰਾਈਮ ਮਿਨਿਸਟਰ ਸੀ। ਉਹ ਲੱਖੂ ਬਾਈ ਪਾਠਕ ਨੂੰ ਉਹਨਾਂ ਨੇ ਕੋਈ ਲਾਰਾ ਲਾ ਕੇ ਤੇ ਉਹਦੇ ਕੋਲ ਪੈਸੇ ਲੈ ਲਏ। ਉਸ ਤੋਂ ਬਾਅਦ ਜਦੋਂ ਕੇਸ ਟ੍ਰਾਇਲ 'ਚ ਗਿਆ ਹੈ ਤੇ ਜਦੋਂ ਕ੍ਰਾਸ ਐਗਜ਼ਾਮੀਨੇਸ਼ਨ ਹੋਇਆ ਤੇ ਵਕੀਲ ਨੇ ਉਹਨੂੰ ਪੁੱਛਿਆ ਹੈ ਕਿ ਤੂੰ ਯਾਰ ਇੰਨਾ ਸਿਆਣਾ ਬਿਜ਼ਨਸਮੈਨ ਹੈ, ਤੂੰ ਉਹਨੂੰ ਬੁੱਧੂ ਤਾਂ ਨਹੀਂ ਬਣਾ ਸਕਦੇ ਆ ਜਿਹੜੇ ਬੰਦੇ ਦੂਜੇ ਨੇ? ਉਹ ਕਹਿੰਦਾ, ਮੈਂ ਇਹਨਾਂ ਦੇ ਕਿਹਾ ਬੁੱਧੂ ਨਹੀਂ ਬਣਿਆ, ਮੈਨੂੰ ਤੇ ਇੰਸ਼ੋਰੈਂਸ ਦਿੱਤੀ ਸੀ ਪ੍ਰਾਈਮ ਮਿਨਿਸਟਰ ਦੇਵਗੌੜਾ ਨੇ। ਜਿਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਦੇਵਗੌੜੇ ਦਾ ਕਰਪਸ਼ਨ ਦੇ ਵਿੱਚ ਪਰਚੇ 'ਚ ਨਾਂ ਆਉਂਦਾ ਹੈ। ਤੇ ਸੋ ਇਹ ਜੇ ਮਾੜੇ ਜਿਹੇ ਇਹ ਜਿਹੜੇ ਥੋੜ੍ਹੇ ਜਿਹੇ ਅਨਾਰ ਵਾਂਗੂ ਪਾਟ ਜਾਣ ਤੇ ਇੱਥੇ ਤੁਹਾਡਾ ਫਾਈਨੈਂਸ ਮਿਨਿਸਟਰ ਵੀ ਅੰਦਰ ਆ ਜਾਣਾ, ਤੁਹਾਡਾ ਚੀਫ ਮਿਨਿਸਟਰ ਵੀ ਅੰਦਰ ਆ ਜਾਣਾ ਤੇ ਕਈ ਅਫਸਰਾਂ ਨੂੰ ਅੰਦਰ ਬੁਲਾ ਲਊਗਾ। ਇਹ ਕੁਝ ਵੀ ਹੋ ਸਕਦਾ ਹੈ।
ਕੀ ਲੱਗਦਾ ਕਿ CBI ਨੂੰ ਕੇਂਦਰ ਇੰਨਾ ਖੁੱਲ੍ਹਾ ਛੱਡ ਦੂਗੀ ਕਿ ਜਾ ਕੇ ਇੱਕ ਸਟੇਟ ਦੇ ਵਿੱਚ ਫਿਰ ਸਟੇਟ ਵਰਸਸ ਸੈਂਟਰ ਨਹੀਂ ਬਣ ਜਾਊਗਾ ਉਹ?
ਦੇਖੋ ਜੀ, CBI ਦਾ ਦਲੇਰ ਅਫਸਰ ਹੋਇਆ ਤਾਂ ਉਹ ਫਿਰ ਕੁਝ ਵੀ ਕਰ ਸਕਦਾ ਹੈ। ਪਰ ਸਵਾਲ ਇਹ ਹੈ ਕਿ ਇੱਥੇ ਤੇ ਹੁਣ ਮਤਲਬ ਜਿਹੜੀ ਕਰਪਟ ਅਫਸਰਾਂ ਦੀ ਫੌਜ ਲੱਗੀ ਹੋਈ ਹੈ, ਉਹਦਾ ਮੁਕਾਬਲਾ ਕਿਵੇਂ ਹੋਣਾ ਹੈ? ਔਰ ਫੌਜ ਨੂੰ ਬੈਕਅਪ ਹੈਗਾ ਪੋਲੀਟੀਕਲ ਲੀਡਰਸ ਦਾ। ਸੋ ਉਹ ਇਸ ਵੇਲੇ ਤੇ ਉਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਫੋਕਸ ਹੈਗਾ, ਉਹ ਇਹ ਹੈਗਾ ਕਿ ਇਨਕੁਆਇਰੀ ਨੂੰ ਕੱਟ ਸ਼ਾਰਟ ਕਰਕੇ ਛੋਟਾ ਕਰ ਦਈਏ ਤੇ ਇਹਨੂੰ ਫਟਾਫਟ ਕਲੋਜ਼ ਕਰੀਏ। ਫਿਰ ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਕੋਰਟਾਂ 'ਚੋਂ ਬੰਦਿਆਂ ਨੂੰ ਬਚਾਉਣਾ ਕਿਵੇਂ, ਗਵਾਹਾਂ ਨੂੰ ਮੁਕਰਾ ਲੈਣਾ ਹੈ, ਉਹ ਕੰਪਲੇਂਟੈਂਟ ਸਮਝੌਤੇ ਕਰ ਜਾਂਦੇ ਨੇ। ਸੋ ਨੰਬਰ ਆਫ ਇਸ਼ੂਜ਼ ਹੁੰਦੇ ਨੇ, ਤਾਂ ਹੀ ਤਾਂ ਲੋਕਾਂ ਦਾ ਟਰਸਟ ਨਹੀਂ ਹੈਗਾ, ਕਿਉਂਕਿ ਕਦੇ ਤੁਸੀਂ ਸੁਣਿਆ ਨਹੀਂ ਨਾ ਜੀ, ਉਹ ਰਿਜ਼ਲਟਸ ਡਿਲੀਵਰ ਹੋਣ ਫਿਰ ਸਾਰਾ ਕੁਝ ਹੁੰਦਾ ਹੈ। ਤੇ CBI ਵਿੱਚ ਹੈ, ਅਸੀਂ ਮਹਿਸੂਸ ਕਰਦੇ ਹਾਂ ਕਿ CBI ਦੋਸ਼ੀਆਂ ਨੂੰ ਜਿੰਨੇ ਕੁ ਫੜਨਗੇ, ਉਹਨਾਂ ਨੂੰ ਸਜ਼ਾਵਾਂ ਤਾਂ ਕਰੂਗੀ ਕਰੂਗੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ, ਬਹੁਤ।
Thank you brother.